ਇੱਕ ਵਾਰ ਆ ਬਾਬਾ ਜੀ ਦੀ ਗੱਲ ਜ਼ਰੂਰ ਸੁਣਿਓ ਜੇ, ਤੇ ਗੱਲ ਬੜੇ ਪਤੇ ਦੀ ਆ। ਸਾਰੀ ਸੁਣ ਕੇ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੇ। ਆ ਸੁਣਿਓ ਜੇ ਗੱਲ।
1727 ਪਿੰਡ ਆ ਪੰਜਾਬ ਦਾ, ਤੇ ਕਰੀਬ ਕਰੀਬ ਮੇਰੇ ਖਿਆਲ 1.5-2 ਹਜ਼ਾਰ ਕਰੋੜ ਦਾ ਲੰਗਰ ਹੀ ਲਾਤਾ।
ਠੀਕ ਹੈ।
ਪਤਾ ਨਹੀਂ ਕਿਹੜੇ ਪੁੱਠੇ ਕੰਮ ਕਰਦੇ, ਇੱਕ ਗੁਰਦੁਆਰੇ ਬਣਾਈ ਜਾਂਦੇ, ਇੱਕ ਲੰਗਰ ਲਾਈ ਜਾਂਦੇ। ਸਕੂਲ ਨਹੀਂ ਕੋਈ ਬਣਾਉਣ ਦਿਆ, ਹਸਪਤਾਲ ਨਹੀਂ ਕੋਈ ਬਣਾਉਣ ਦਿਆ। ਇੱਕ ਬਣਾਇਆ ਸੀ, ਉਹ ਵੀ ਠੇਕੇ ਦੇਤਾ। ਆਖੋ ਸਤਿਨਾਮ। ਮੈਂ ਉਹਦੇ ਦਾਦੇ ਨਾਲ ਗਿਆ ਸੀ, ਛੋਟਾ ਹੁੰਦਾ ਉਦੋਂ, ਮੇਰੇ ਖਿਆਲ 7ਵੀਂ 8ਵੀਂ ਚ, ਤੇ ਉਹਦੀ ਨੀਂਹ ਰੱਖੀ, ਕਹਿੰਦੇ ਆਪਣਾ ਹਸਪਤਾਲ ਬਣਾਉਣ ਲੱਗੇ ਬਾਬੇ। ਅਸੀਂ ਬੜੇ ਖੁਸ਼। ਤੇ ਅੱਜ ਦਾੜ੍ਹਾ ਮੂੰਹ ਤੇ, ਤੇ ਮੇਰੀ ਮਾਂ ਬਿਮਾਰ ਭੈਣੋ, ਤੇ ਮੈਂ ਕਿਹਾ ਆਪਣਾ ਹੋਊਗਾ, ਆਪਾਂ ਹੱਥੀਂ 'ਚ ਟੋਕਰੀਆਂ ਸੁੱਟੀਆਂ ਸਭ ਕੁਝ। ਜਦੋਂ ਗਏ ਤੇ ਉਹ ਕਹਿੰਦੇ ਪੈਸੇ ਲਿਆਓ। ਤੇ ਆ ਬਾਬਾ ਜੀ ਹੁਣੀ ਕਿੱਥੇ? ਕਹਿੰਦੇ ਬਾਬਾ ਜੀ ਹੁਣੀ ਤੇ ਕੈਨੇਡਾ ਗਏ। ਆਖੋ ਸਤਿਨਾਮ। ਉੱਥੋਂ ਇਕੱਠੇ ਕਰਕੇ ਲਿਆਉਣੇ ਨਾ ਬਥੇਰੇ ਆ। ਜਿੰਨੇ ਸਾਧ ਆ ਨਾ, ਮੈਂ ਨਿੰਦਿਆ ਨਹੀਂ ਕਰਦਾ, ਕੱਖ ਨਹੀਂ ਕੌਮ ਦਾ ਕਰਨ ਦੇ, ਬਾਹਰ ਚੱਲ ਜਾਂਦੇ। ਉੱਥੇ ਜਿੰਨੇ ਸਾਡੇ ਮੁੰਡੇ ਪੁਰਾਣੇ ਬਜ਼ੁਰਗ ਜੁੜੇ ਆ, ਉਹ ਦੇ ਤੇਰੇ ਦੀ ਪੈਸੇ ਮੱਥਾ ਟੇਕੀ ਜਾਂਦੇ। ਇੱਕ ਇੱਕ ਸਾਧ 2-2 ਕਰੋੜ ਰੁਪਈਆ ਲੈ ਆਉਂਦਾ ਦੋ।
ਵਾਲੀ ਗੱਲ ਆ ਇਹ ਕਿ SGPC ਜਾਂ ਜਿੰਨੇ ਵੀ ਸਾਡੇ ਇਹ ਸੰਪਰਦਾਵਾਂ ਦੇ ਸਾਧ ਨੇ ਜਾਂ ਬਾਬੇ ਨੇ, ਉਹਨਾਂ ਨੂੰ ਇਸ ਵੱਲ ਧਿਆਨ ਜ਼ਰੂਰ ਦੇਣਾ ਚਾਹੀਦਾ ਕਿ ਸਾਡਾ ਸਿੱਖਾਂ ਦਾ ਕੋਈ ਆਪਣਾ ਸਕੂਲ ਹੋਵੇ, ਕਾਲਜ ਹੋਵੇ, ਹਸਪਤਾਲ ਹੋਵੇ, ਜਿੱਥੇ ਗਰੀਬ ਜਿਹੜੇ ਹੈਗੇ ਆ ਉਹਨਾਂ ਨੂੰ ਫ੍ਰੀ ਪੜ੍ਹਾਈ, ਫ੍ਰੀ ਇਲਾਜ ਦਿੱਤਾ ਜਾਵੇ, ਤਾਂ ਕਿ ਉਹ ਆਪਣੇ ਫ੍ਰੀ ਇਲਾਜ ਜਾਂ ਪੜ੍ਹਾਈ ਵਾਸਤੇ ਉਹ ਕਿਸੇ ਦੂਸਰੇ ਧਰਮ ਦੇ ਜਿਹੜਾ ਆ ਉਹ ਆਸਰਾ ਨਾ ਲੈ ਸਕਣ। SGPC ਦਾ ਬਹੁਤ ਵੱਡਾ ਬਜਟ ਆ ਤੇ ਇਸ ਵੱਲ ਧਿਆਨ ਜ਼ਰੂਰ ਦੇਣਾ ਚਾਹੀਦਾ। ਤੁਸੀਂ ਆਪਣੇ ਓਪੀਨੀਅਨ ਜਿਹੜੇ ਆ ਉਹ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ ਜੇ। ਮਿਲਦੇ ਆ ਇੱਕ ਹੋਰ ਵੀਡੀਓ ਦੇ ਨਾਲ।